ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜੋ ਉਹਨਾਂ ਨੇ ਮਹਾਨ ਕਿਰਪਾ ਕੀਤੀ ਹੈ ਮੇਰੇ ਸਮੂਹ ਪਰਿਵਾਰ ਤੇ ਤੇ ਮੇਰੇ ਬੱਚਿਆਂ ਤੇ, ਜੋ ਸਰਕਾਰੀ ਸਕੂਲ ਵਿੱਚ ਹੀ ਪੜ੍ਹਦੇ ਹੋਏ ਸਾਰੇ ਜ਼ਿਲ੍ਹੇ ਚੋਂ, ਪਤਾ ਨਹੀਂ ਉਹਨਾਂ ਦੀ ਪੋਜੀਸ਼ਨ ਸੈਕੰਡ ਥਰਡ ਹੈ ਸ਼ਾਇਦ, ਉਹ ਆਏ ਹਨ। ਸੋ ਬਾਕੀ ਸਿੱਖ ਸੰਗਤਾਂ ਦਾ ਅਤੇ ਭਾਈ ਗੋਬਿੰਦ ਸਿੰਘ ਜੀ, ਸਮੂਹ ਜਥੇ ਜਥਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਆਪ ਜੀ ਦੇ ਰੂਬਰੂ ਕਵਿਤਾ ਪੈ ਪੇਸ਼ ਹੈ ਜੀ। ਸਿੱਖ ਕੌਮ ਵਿੱਚ ਜੋਸ਼ ਭਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦਾ ਆਗਾਜ਼ ਰਚਾਇਆ। ਸਿੰਘਾਂ ਨੂੰ ਬੱਬਰ ਸ਼ੇਰ ਬਣਾਉਣ ਲਈ ਅਨੰਦਪੁਰ ਸਾਹਿਬ ਵਿੱਚ ਕੌਤਕ ਰਚਾਇਆ। ਸਿੱਖ ਕੌਮ ਵਿੱਚ ਜੋਸ਼ ਭਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦਾ ਆਗਾਜ਼ ਰਚਾਇਆ। ਸਿੰਘਾਂ ਨੂੰ ਬੱਬਰ ਸ਼ੇਰ ਬਣਾਉਣ ਲਈ ਅਨੰਦਪੁਰ ਸਾਹਿਬ ਵਿੱਚ ਕੌਤਕ ਰਚਾਇਆ। ਜਦ ਵੈਰੀ ਆਉਣ ਚੜ੍ਹ ਕੇ ਤਾਂ ਉਹਨਾਂ ਉੱਤੇ ਭਾਰੂ ਪੈਣ ਲਈ ਵੱਖਰਾ ਖੇਡ ਬਣਾਇਆ। ਜਦ ਵੈਰੀ ਆਉਣ ਚੜ੍ਹ ਕੇ ਤਾਂ ਉਹਨਾਂ ਉੱਤੇ ਭਾਰੂ ਪੈਣ ਲਈ ਵੱਖਰਾ ਖੇਡ ਬਣਾਇਆ। ਸਿੱਖ ਕੌਮ ਵਿੱਚ ਜੋਸ਼ ਭਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਵੱਖਰਾ ਆਗਾਜ਼ ਚ ਰਚਾਇਆ। ਸਿੰਘਾਂ ਨੂੰ ਬੱਬਰ ਸ਼ੇਰ ਬਣਾਉਣ ਲਈ ਅਨੰਦਪੁਰ ਸਾਹਿਬ ਵਿੱਚ ਕੌਤਕ ਰਚਾਇਆ। ਗੁਰੂ ਜੀ ਦੀ ਥਾਪਣਾ ਲੈ ਕੇ ਜੰਗਜੂ ਤੇ ਗੱਤਕਾ ਬਾਜ਼ੀ ਕਰਤੱਬ ਬਾਖੂਬੀ ਦਿਖਾਇਆ। ਸਿੱਖ ਕੌਮ ਵਿੱਚ ਜੋਸ਼ ਭਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦਾ ਆਗਾਜ਼ ਰਚਾਇਆ। ਸਿੰਘਾਂ ਨੂੰ ਬੱਬਰ ਸ਼ੇਰ ਬਣਾਉਣ ਲਈ ਅਨੰਦਪੁਰ ਸਾਹਿਬ ਵਿੱਚ ਕੌਤਕ ਰਚਾਇਆ।
ਸ਼ਾਸਤਰ ਵਿੱਦਿਆ ਤੇ ਵੱਖਰਾ, ਸਿੰਘਾਂ ਵਿੱਚ ਜੋਸ਼ ਭਰਨ ਲਈ। ਸ਼ਾਸਤਰ ਵਿੱਦਿਆ ਤੇ ਵੱਖਰਾ, ਸਿੰਘਾਂ ਵਿੱਚ ਜੋਸ਼ ਭਰਨ ਲਈ। ਇਹੀ ਇਤਿਹਾਸ ਬਣਾਇਆ, ਸਿੰਘਾਂ ਸਿੱਖ ਕੌਮ ਵਿੱਚ ਜੋਸ਼ ਭਰਨ ਲਈ। ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦਾ ਆਗਾਜ਼ ਰਚਾਇਆ, ਸਿੰਘਾਂ ਨੂੰ ਬੱਬਰ ਸ਼ੇਰ ਬਣਾਉਣ ਲਈ ਅਨੰਦਪੁਰ ਸਾਹਿਬ ਵਿੱਚ ਕੌਤਕ ਰਚਾਇਆ। ਸੰਗਤਾਂ ਨੂੰ ਇਤਿਹਾਸ ਨਾਲ ਜੋੜਨ ਲਈ, ਸੰਗਤਾਂ ਨੂੰ ਇਤਿਹਾਸ ਨਾਲ ਜੋੜਨ ਲਈ Jaspal changal ਵਾਲੇ ਨੇ ਆਪਣੇ ਲਫ਼ਜ਼ਾਂ ਵਿੱਚ ਹੈ ਗਾਇਆ। ਸੰਗਤਾਂ ਨੂੰ ਇਤਿਹਾਸ ਨਾਲ ਜੋੜਨ ਲਈ Jaspal changal ਵਾਲੇ ਨੇ ਆਪਣੇ ਲਫ਼ਜ਼ਾਂ ਵਿੱਚ ਗਾਇਆ। ਸਿੱਖ ਕੌਮ ਵਿੱਚ ਜੋਸ਼ ਭਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦਾ ਆਗਾਜ਼ ਰਚਾਇਆ। ਸਿੰਘਾਂ ਨੂੰ ਬੱਬਰ ਸ਼ੇਰ ਬਣਾਉਣ ਲਈ ਅਨੰਦਪੁਰ ਸਾਹਿਬ ਵਿੱਚ ਕੌਤਕ ਰਚਾਇਆ। ਅਨੰਦਪੁਰ ਸਾਹਿਬ ਵਿੱਚ ਕੌਤਕ ਰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।